ਦੀ ਮੀਟਿੰਗ ਜਿਹੜਾ ਰੱਖੀ ਗਈ ਮੀਟਿੰਗ ਸੀ ਉਹਾਇ ਕਾ ਵਿਧਾਨ ਸਭਾ ਹਲਕੇ ਦੇ ਮੁੱਖ ਸੇਵਾਦਾਰ ਸਰਦਾਰ ਮਨਪ੍ਰੀਤ ਸਿੰਘ ਜਿਆਲੀ ਹੁਣਾ ਵੱਲੋਂ ਅੱਜ ਪਹਿਲੀ ਮੀਟਿੰਗ ਰੱਖੀ ਗਈ ਆ ਇਹਨਾਂ ਵਰਕਰ ਮਿਲਣੀ ਕਹਿੰਦੇ ਕੁਕੇ ਦੇ ਵਿੱਚ ਸਿਰਫ ਵਰਕਰ ਸੀ ਇਹਨਾਂ ਦੇ ਜਿਹੜੇ ਜ਼ੋਨ ਚਾਰਜ ਇਹਨਾਂ ਦੇ ਸਰਕਲ ਚਾਰਜ ਸਰਪੰਚ-ਪੰਚ ਕਾਉਂਸਲਰ ਔਰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਪਤੀਆਂ ਦੇ ਮੈਂਬਰ ਸਾਰੇ ਜ਼ਿੰਮੇਵਾਰ ਵਿਅਕਤੀ ਬੁਲਾਏ ਸੀ ਔਰ ਵੱਡੀ ਗੈਂਦੀ ਦੇ ਵਿੱਚ ਸਾਰੇ ਆਏ ਔਰ ਉਹਨਾਂ ਨੇ ਸਾਰਿਆਂ ਨੇ ਸਦਾ ਮਨਪ੍ਰੀਤ ਸਿੰਘ ਜਿਆੜੀ ਨੂੰ ਤੇ ਮੈਨੂੰ ਭਰੋਸਾ ਦਿਵਾਇਆ ਵੀ ਆਉਣ ਵਾਲੀ ਜਿਹੜੀ ਇੱਕ ਤਰੀਕ ਨੂੰ ਵੋਟਾਂ ਪੈਣੀਆਂ ਉਹ ਤੋਂ ਪਹਿਲਾਂ ਲਗਾਤਾਰ 25 ਦਿਨ ਕੰਮ ਕਰਕੇ ਜਿੱਥੇ ਉਹਨਾਂ ਨੇ ਆਪਣੇ ਮਹੱਲੇ ਆਪਣੇ ਨਗਰਾਂ 'ਚ ਕੰਮ ਕਰਨਾ ਉੱਥੇ ਜਿੱਥੇ ਤੱਕ ਰਿਸ਼ਤੇਦਾਰੀਆਂ ਸੱਜਣੋਂ ਬਿੱਤਰ ਤਾਈ ਆ ਉੱਥੇ ਤੱਕ ਵੀ ਕੰਮ ਕਰ ਰਹੇ ਔਰ ਪ੍ਰਮਾਤਮਾ ਦੀ ਕਿਰਪਾ ਨਾਲ ਬੜਾ ਵਧੀਆ ਮਾਹੌਲ ਆ ਬਹੁਤ ਵਧੀਆ ਇਲਾਕੇ ਦੇ ਵਿੱਚੋਂ ਸਭੂਤੇ ਲੋਕ ਸਭਾ ਹਰ ਇੱਕ ਦੇ ਵਿੱਚ ਪਿਆਰ ਮਿਲ ਰਿਹਾ ਜਿਹੜੀ ਟੋਟਾ ਸਦਾ ਮਨਪ੍ਰੀਤ ਸਿੰਘ ਜਾਲੀ ਉਹਨਾਂ ਦੀ ਸਪਾਰਸ਼ ਤੇ ਮੈਨੂੰ ਮਿਲੀ ਆ। ਇਹੀ ਲੈ ਕੇ ਆਏ ਨੇ। ਰਹੀ ਇਲੈਕਸ਼ਨ ਲੜ ਰਹੇ ਨੇ। ਇਲੈਕਸ਼ਨ ਦੇ ਸਮਝੋ ਇੰਚਾਰਜ ਨੇ। ਸੋ ਦੋ ਰਹਿਮਾਂ ਨਹੀਂ। ਕਿਉਂਕਿ ਸਾਡੇ ਸਾਹਮਣੇ ਜਿਹੜੇ ਤਿੰਨ ਕੈਂਡੀਡੇਟ ਨੇ ਤਿੰਨੇ ਹੀ ਕਾਂਗਰਸੀ ਆ। ਉਹਨਾਂ ਨੇ ਕਾਂਗਰਸ ਦੀ ਵੋਟ ਆ ਜਿਹੜੀ ਉਹਦੇ ਤੇ ਹੀ ਖੇਡਣਾ। ਤੇ ਜਿਹੜੀ ਬਾਕੀ ਵੋਟ ਆ ਜਿਹੜੀ ਲੁਧਿਆਣਾ ਦੇ ਸਿਆਣੇ ਬੰਦੇ ਨੇ ਲੁਧਿਆਣੇ ਨੂੰ ਚਾਣ ਵਾਲੇ ਨੇ। ਆਪਣੇ ਪਰਿਵਾਰਾਂ ਨੂੰ ਚਾਣ ਵਾਲੇ ਨੇ। ਉਹ ਵੇਖ ਨੂੰ ਚੰਗਾ ਸਮਝਦੇ ਦੇਖਣਾ ਚਾਹੁੰਦੇ ਨੇ ਤੇ ਉਹ ਸਾਡੇ ਨਾਲ ਨੇ ਇਸ ਕਰਕੇ ਸਾਨੂੰ ਬਹੁਤ ਵੱਡੀ ਜਿੱਤ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰੇ ਸਾਥੀ ਦਮਾਣ ਠੀਕ ਧੰਨਵਾਦ ਆਪਣੇ ਕਿਨੇ ਜੁਗਤ ਸਪੋਰਟ ਕੀਤਾ ਕਿੱਡਾ ਦੇਖਦੇ ਹੋ ਕਿ ਜਿਹੜਾ ਜਾਉਂਦੇ ਉਹ ਉਹ ਹਲਕਾ ਦਾਖਾ ਜਿਹੜਾ ਪੰਥ ਦਾ ਗਾੜਾ ਇਲਾਕਾ ਬੜਾ ਮੇਰਾ ਸਾਥ ਦਿੱਤਾ ਹੈ ਨਾ ਲੋਕਾਂ ਨੇ ਅੱਜ ਵੱਡੀ ਗਿਣਤੀ ਚ ਆਏ ਨੇ ਤੇ ਮੈਂ ਆਸ ਕਰਦਾ ਇਸ ਜ਼ੋਨ ਦੇ ਵਿੱਚ ਵੱਡੀ ਲੀਡ ਦੇ ਨਾਲ ਢਿੱਲੋਂ ਸਾਹਿਬ ਨੂੰ ਹਲਕੇ ਦਾਖੇ ਤੇ ਵੋਟਰੜੇ ਜਿਤਾ ਕੇ ਭੇਜਣਗੇ ਜਿਦੇ ਵਿੱਚ ਵਰਕਰਾਂ ਦਾ ਵੱਡਾ ਯੋਗਦਾਨ ਹੋ ਤੇ ਮੈਂ ਆਸ ਕਰਦਾ ਕਿ ਵਰਕਰ ਦਿਨ ਰਾਤ ਮਿਹਨਤ ਕਰਕੇ ਪਾਰਟੀ ਦੇ ਨੀਤੀਆਂ ਨੂੰ ਕਰਕ ਪਹੁੰਚਾਉਣਗੇ ਕੀ ਉਮੀਦ ਰੱਖਦੇ ਹੋ ਵੀ ਕਿਹੜੇ ਕੰਮ ਨੇ ਜਿਹੜੇ ਉਹ ਨੀਓ ਤੁਹਾਨੂੰ ਸਾਰੇ ਕੰਮ ਪਤਾ ਹੀ ਸਾਨੂੰ ਸਾਰੇ ਕੰਮ ਕਰਾਵਾਂ ਓਵਰਆਲ ਡਿਵੈਲਪਮੈਂਟ ਕਰਾਵਾਂ ਕਿ ਸਾਰੇ ਮਸਲੇ ਨੇ ਉਹ ਸਾਰੇ ਜੋ ਵੀ ਪਾਰਲੀਮੈਂਟ ਜਾ ਕੇ ਆਵਾਜ਼ ਤਾਂ ਬੁਲੰਦ ਕਰਾਂਗੇ ਨਾ ਪੰਜਾਬ ਦੀ ਪਬਲਿਕ ਲੋਕੀ ਪੀਰਾਂ ਨੂੰ ਵੀ ਬੋਲ ਰਹਾ ਨਾ ਇਹ ਮੇਰੀ ਪਿੰਡ ਦੀ ਇੱਕ ਬਹੁਤ ਵਧੀਆ ਉਮੀਦਵਾਰ ਨੇ ਬੜੇ ਸ਼ਰੀਪ ਇਨਸਾਨ ਨੇ ਧਾਰਮਿਕ ਸੋਚ ਵਾਲੇ ਨੇ ਬਹੁਤ ਵਧੀਆ ਢੰਗ ਨਾਲ ਕੰਮ ਕੀਤੇ ਨੇ ਆਪਦੇ ਇਲਾਕੇ ਵਿੱਚ ਵੀ ਲੁਧਿਆਣੇ ਦੇ ਜ਼ਿਲ੍ਹਾ ਪ੍ਰਧਾਨ ਵੀ ਰਹੇ ਨੇ ਅਕਾਲੀ ਦਲ ਦੇ ਇੱਕ ਸਾਰੇ ਨਾਲੋਂ ਵਧੀਆ ਉਮੀਦਵਾਰ ਨੇ ਤੇ ਮੈਂ ਪੀਰ ਕਰਦਾ ਸਾਰੇ ਵੋਟਰਾਂ ਨੂੰ ਕਿਰਪਾ ਕਰਕੇ ਵੱਧ ਤੋਂ ਵੱਧ ਵੋਟਾਂ ਪਾ ਕੇ ਦਿਤਾਓ ਅੱਜ ਪਹਿਲੀ ਮੀਟਿੰਗ ਸੀ ਸਰ ਇੰਨਾ ਵੱਡਾ ਵੱਡਾ ਹੰਗਾਰਾ ਮਿਲਿਆ ਜੀ ਅੱਗੇ ਤਾਂ ਹੋਰ ਉਮੀਦ ਲੱਗਦੀ ਆ ਹਾਂ ਹਾਂ ਜੀ ਬਹੁਤ ਵੱਡਾ ਲੋਕਲਾਈ ਦਾ ਵਾਢੀ ਦਾ ਕੰਮ ਚੱਲ ਰਿਹਾ ਵਾ ਜਦੋਂ ਲੋਕ ਵਿਹਲੇ ਹੋਗੇ ਗਾਂ ਹੋਰ